ਅਰਸਾ ਲਾਉਂਦੇ ਆ ਜੀ ਸਾਖੀ ਤੇ ਵੀ ਆਉਂਦੇ ਆ ਹੋਲਾ ਮਹੱਲਾ ਇੱਕ ਐਸ ਤਰ੍ਹਾਂ ਦਾ ਤਿਹਾਰਾ ਜੋ ਗੁਰੂ ਸਾਹਿਬ ਦੀਆਂ ਲੜਾਈਆਂ ਦੀ ਯਾਦ ਕਰਾਉਂਦਾ ਹੈ ਜੋ ਹੱਕ ਸੱਚ ਲਈ ਜੋ ਮਜਲੂਮਾਂ ਦੇ ਹੱਕ ਚ ਖੜ੍ਹ ਲੇ ਜ਼ੁਲਮ ਦੇ ਵਿਰੁੱਧ ਲੜਨ ਲਈ ਸਾਨੂੰ ਪ੍ਰੇਰਨਾ ਦੁੱਤੀ ਹੈ ਕਿ ਅਸੀਂ ਪ੍ਰਵਾਸ ਸੰਗਤਾਂ ਜਨਤਕ ਹਸਤਕ ਹੋਏ ਆ ਤੇ ਸਾ ਇਹਨੂੰ ਸਾਰੇ ਹੀ ਮਨਾਉਂਦੇ ਆ ਹੋਲਾ ਮਹੱਲਾ ਕੋਈ ਕਿਸੇ ਖਾਸ ਵਿਸ਼ੇਸ਼ ਧਰਮ ਦਾ ਨਹੀਂ ਹੈ ਜੀ ਸਾਰੇ ਲੋਕ ਤੁਸੀਂ ਇੱਥੇ ਵੀ ਦੇਖੋਗੇ ਸਾਰੇ ਨਾਨਕਲੇਵਾ ਸੰਗਤ ਸਭ ਲੋਕ ਜੋ ਹੈ ਮਨਾਉਂਦੇ ਨੇ ਮੈਂ ਮੁबारकਤ ਦੇ। ਮਾਨ ਸਾਹਿਬ ਬੜੀਆਂ ਸਰਕਾਰਾਂ ਆਈਆਂ ਬੜੀਆਂ ਗਈਆਂ। ਇੱਕ ਅਨੰਤਪੁਰ ਸਾਹਿਬ ਦੇ ਵਿੱਚ ਚਰਨ ਗੰਗਾ ਸਟੇਡੀਅਮ ਹੈ ਜਿੱਥੇ ਜੰਗ ਜੋ ਕਿਰਤਾ ਹੁੰਦੇ ਨੇ 15 ਤਰੀਕ ਨੂੰ ਮਹੱਲੇ ਦੇ ਦੇ। ਉਹ ਸਟੇਡੀਅਮ ਕੁਛਕ ਜਿਹੜਾ ਹੈਗਾ ਪਿਛਲੀ ਸਰਕਾਰਾਂ ਤੋਂ ਬਣਿਆ ਲੇਕਿਨ ਬਹੁਤ ਕੰਮ ਹੋਦਾ ਬਾਕੀ ਪਿਆ। ਬਾਬਾ ਮਨੀ ਸਿੰਘ ਬਹੁਤ ਮੈਨੂੰ ਕੁਝ ਸੇਵਾਦਾਰਾਂ ਨੇ ਵੀ ਮੈਨੂੰ ਕੁਝ ਗੱਲ ਦੱਸੀ ਆ ਕਿ TJA ਜਾਣਾ ਪੈਂਦਾ ਇੱਥੋਂ। ਜੀ ਹਸਪੀਟਲ ਬਹੁਤ ਛੋਟਾ ਹੈ। ਉਹ ਸੇਵਾਦਾਰ ਖੁਦ ਕਹਿ ਰਿਹਾ ਸੀ ਕਿ ਮੇਰੀ ਮਾਂ ਜਿਹੜੀ ਹੈ ਉਹ ਕੈਂਸਰ ਕਰਕੇ ਮਰ ਗਏ ਜੀ ਸੋ ਅਸੀਂ ਜਿੱਥੇ ਵੀ ਇਨਫਰਾਸਟ੍ਰਕਚਰ ਬਣਦਾ ਹੈ ਅਸੀਂ ਇਸ ਗੱਲ ਤੋਂ ਬਿਲਕੁਲ ਮੁਨਕਰ ਨਹੀਂ ਹੁੰਦੇ ਅਨੰਪੁਰ ਸਾਹਿਬ ਵਰਗੇ ਸ਼ਹਿਰ ਚ ਕੈਂਸਰ ਦਾ ਤੇ ਹੋਰ ਮਲਟੀ ਸਪੈਸ਼ਲਿਟੀ ਹਸਪੀਟਲ ਚਾਹੀਦਾ ਸਟੇਡੀਅਮ ਚਾਹੀਦਾ ਗੱਤਕਾ ਦਾ ਗੱਤਕਾ ਦਾ ਵੀ ਘੋੜਸਵਾਰੀਆਂ ਦੇ ਇੱਥੇ ਸੋ ਜੋ ਵੀ ਇਨਫਰਾਸਟ੍ਰਕਚਰ ਚਾਹੀਦਾ ਹੋਊਗਾ ਤੇ ਅਸੀਂ ਐਮਐਲਏ ਸਾਹਿਬ ਤੇ ਸਾਡੇ ਮੰਤਰੀ ਸਾਹਿਬ ਸਾਡੇ ਨਾਲ ਨਹੀਂ ਅਸੀਂ ਕਰਾਂਗੇ ਮਾ ਜੀ ਤੁਸੀਂ ਬਹੁਤ ਪਿਆਰਾ ਤੁਸੀਂ ਆਂਦੇ ਹੋ ਮਤਲਬ ਕੁਝ ਕਹੇ ਟੂਰਿਜ਼ਮ ਵਾਦੋ ਵੀ ਨੂੰ ਹਾਂਜੀ ਹਾਂਜੀ ਉਹ ਵੀ ਦੇਖੋ ਮੇਰੇ ਖਿਆਲ ਚ ਇੱਥੇ ਕੋਈ ਟੂਰਿਜ਼ਮ ਦੀ ਐਡ ਦੇਣ ਦੀ ਲੋੜ ਨਹੀਂ ਗੁਰੂ ਸਾਹਿਬ ਦੇ ਜੋ ਇੱਥੇ ਬਹਿ ਕੇ ਕਵਤਕ ਰਚੇ ਜੋ ਇੱਥੇ ਬਹਿ ਕੇ ਵਰਤਾਰੇ ਹੋਏ ਉਹ ਪੂਰੀ ਦੁਨੀਆ ਨਤਮਸਤ ਹੁੰਦੀ ਹੈ ਹਾਂ ਇਸ ਏਰੀਆ ਨੂੰ ਆਹ ਏਰੀਆ ਜਿਹੜਾ ਖਾਸ ਤੌਰ ਤੇ ਪਠਾਨਕੋਟ ਤੱਕ ਜੀ ਜੀ ਡੈਮ ਵੀ ਨੇ ਛੋਟੇ ਛੋਟੇ ਤੇ ਨੰਗਲ ਹੋ ਗਿਆ ਅਸੀਂ ਨੂੰ ਪੂਰਾ ਟੂਰਿਜ਼ਮ ਇੱਕ ਹੱਬ ਬਣਾਵਾਂਗੇ ਤੇ ਨਾਲ ਧਾਰਮਿਕ ਟੂਰਿਜ਼ਮ ਵੀ ਜੁੜੂਗਾ ਹਰ ਸਾਲ ਆਉਂਦੇ ਆ ਜੀ ਸਾਖੀ ਤੇ ਵੀ ਆਉਂਦੇ ਆ ਹੋਲਾ ਮਹੱਲਾ ਇੱਕ ਇਸ ਤਰ੍ਹਾਂ ਦਾ ਤਿਹਾਰਾ ਜੋ ਗੁਰੂ ਸਾਹਿਬ ਦੀਆਂ ਲੜਾਈਆਂ ਦੀ ਯਾਦ ਕਰਾਉਂਦਾ ਹੈ ਜੋ ਹੱਕ ਸੱਚ ਲਈ ਜੋ ਮਜਲੂਮਾਂ ਦੇ ਹੱਕ ਚ ਖੜਨ ਲਈ ਜ਼ੁਲਮ ਦੇ ਵਿਰੁੱਧ ਲੜਨ ਲਈ ਸਾਨੂੰ ਪ੍ਰੇਰਨਾ ਦੁੱਤੀ ਹੈ ਅਸੀਂ ਪ੍ਰਵਾਸੀ ਅਤੇ ਜਨਤਕ ਨਸਤਕ ਹੋਏ ਹਾਂ ਤੇ ਇਹਨੂੰ ਸਾਰੇ ਮਨਾਉਂਦੇ ਆ ਹੋਲਾ ਮਹੱਲਾ ਕੋਈ ਕਿਸੇ ਖਾਸ ਵਿਸ਼ੇਸ਼ ਧਰਮ ਦਾ ਨਹੀਂ ਜੀ ਸਾਰੇ ਲੋਕ ਤੁਸੀਂ ਇੱਥੇ ਵੀ ਦੇਖੋਗੇ ਸਾਰੇ ਨਾਨਕਲੇਵਾ ਸੰਗਤ ਸਭ ਲੋਕ ਜੋ ਹੈ ਮਨਾਉਂਦੇ ਨੇ ਮਮਾਰਕਾ ਦੇ ਮਾਨ ਸਾਹਿਬ ਬੜੀਆਂ ਸਰਕਾਰਾਂ ਆਈਆਂ ਬੜੀਆਂ ਗਈਆਂ ਇੱਕ ਅਨੰਤਪੁਰ ਸਾਹਿਬ ਦੇ ਵਿੱਚ ਚਰਨ ਗੰਗਾ ਸਟੇਡੀਅਮ ਹੈ ਜਿੱਥੇ ਜੰਗ ਜੋ ਕਿਰਪਾ ਹੁੰਦੇ ਨੇ 15 ਤਰੀਕ ਨੂੰ ਮਹੱਲੇ ਦੇ ਦੋ ਉਹ ਸਟੇਡੀਅਮ ਕੁਝ ਜਿਹੜਾ ਹੈਗਾ ਪਿਛਲੀ ਸਰਕਾਰਾਂ ਤੋਂ ਬੜਿਆ ਲੇਕਿਨ ਬਹੁਤ ਕੰਮ ਹੋਦਾ ਬਾਕੀ ਪਿਆ ਬਾਬਾ ਮਨੀ ਸਿੰਘ ਬਹੁਤ ਮੈਨੂੰ ਕੁਝ ਸੇਵਾਦਾਰਾਂ ਨੇ ਵੀ ਮੈਨੂੰ ਕੁਝ ਗੱਲ ਦੱਸੀ ਆ ਕਿ ਪੀਜੀਆ ਜਾਣਾ ਪੈਂਦਾ ਇੱਥੋਂ ਜੀ ਹਸਪੀਟਲ ਬਹੁਤ ਛੋਟਾ ਹੈ ਉਸੇ ਵਾਰ ਖੁਦ ਕਹਿ ਰਹੇ ਸੀ ਕਿ ਮੇਰੀ ਮਾਂ ਜਿਹੜੀ ਆ ਉਹ ਕੈਂਸਰ ਕਰਕੇ ਮਰ ਗਈ ਜੀ ਸੋ ਅਸੀਂ ਜਿੱਥੇ ਵੀ ਇਨਫਰਾਸਟ੍ਰਕਚਰ ਬਣਦਾ ਹੈ ਅਸੀਂ ਇਸ ਗੱਲ ਤੋਂ ਬਿਲਕੁਲ ਮੁਨਕਰ ਨਹੀਂ ਹੁੰਦੇ ਅਨੰਪੁਰ ਸਾਹਿਬ ਵਰਗੇ ਸ਼ਹਿਰ ਚ ਕੈਂਸਰ ਦਾ ਤੇ ਹੋਰ ਮਲਟੀ ਸਪੈਸ਼ਲਟੀ ਹਸਪੀਟਲ ਚਾਹੀਦਾ ਸਟੇਡੀਅਮ ਚਾਹੀਦਾ ਗਤਕਾ ਦਾ ਗਤਕਾ ਦਾ ਵੀ ਹੁੰਦਾ ਹੈ ਘੋੜ ਸਵਾਰੀਆਂ ਦੇ ਇੱਥੇ ਹੁੰਦੇ ਨੇ ਸੋ ਜੋ ਵੀ ਇਨਫਰਾਸਟ੍ਰਕਚਰ ਚਾਹੀਦਾ ਹੋਊਗਾ ਤੇ ਅਸੀਂ ਐਮਐਲਏ ਸਾਹਿਬ ਤੇ ਸਾਡੇ ਮੰਤਰੀ ਸਾਹਿਬ ਸਾਡੇ ਨਾਲ ਨੇ ਅਸੀਂ ਕਰਾਂਗੇ ਮਾਨਸਾ ਤੁਸੀਂ ਬਹੁਤ ਪਿਆਰਾ ਤੁਸੀਂ ਆਦੇ ਹੋ ਮਤਲਬ ਕੁਝ ਕਹਿ ਟੂਰਿਜ਼ਮ ਵਾਦੋ ਵੀ ਨੂੰ ਹਾਂਜੀ ਹਾਂਜੀ ਉਹ ਵੀ ਦੇਖੋ ਮੇਰੇ ਖਿਆਲ ਚ ਇੱਥੇ ਕੋਈ ਟੂਰਿਜ਼ਮ ਦੀ ਐਡ ਦੇਣ ਦੀ ਲੋੜ ਨਹੀਂ ਗੁਰੂ ਸਾਹਿਬ ਨੇ ਜੋ ਇੱਥੇ ਬਹਿ ਕੇ ਪੌਤਕ ਰਚੇ ਜੋ ਇੱਥੇ ਬਹਿ ਕੇ ਵਰਤਾਰੇ ਹੋਏ ਪੂਰੀ ਦੁਨੀਆ ਨਾਲ ਤਮਸਤਕ ਹੁੰਦੀ ਹੈ ਹਾਂ ਇਸ ਏਰੀਆ ਨੂੰ ਆ ਏਰੀਆ ਜਿਹੜਾ ਖਾਸ ਤੌਰ ਤੇ ਪਠਾਨਪੁਰ ਤੱਕ ਜੀ ਜੀ ਡੈਮ ਵੀ ਨੇ ਛੋਟੇ ਛੋਟੇ ਤੇ ਨੰਗਲ ਹੋ ਗਿਆ ਤੇ ਅਸੀਂ ਇਹਨੂੰ ਪੂਰਾ ਟੂਰਿਜ਼ਮ ਇੱਕ ਹੱਬ ਬਣਾਵਾਂਗੇ ਤੇ ਨਾਲ ਧਾਰਮਿਕ ਪੁਰ ਟੂਰਿਜ਼ਮ ਵੀ ਜੁੜੂਗਾ ਮਾ ਸਰ